ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰਪਿਆਰੀ ਸੰਗਤ ਜੀ, ਆਓ ਆਪਾਂ ਅੱਜ ਮਾਲਕ ਨੂੰ ਯਾਦ ਕਰੀਏ, ਜੋ ਹਰ ਰੋਜ਼ ਦੀ ਤਰ੍ਹਾਂ ਆਪਾਂ ਵਡਿਆਈਆਂ ਕਰਦੇ ਹਾਂ ਮਾਲਕ ਦੀਆਂ, ਸਤਿਗੁਰਾਂ ਨੂੰ ਯਾਦ ਕਰਦੇ ਹਾਂ ਕਿ ਮੇਰਾ ਮਾਲਕ ਸਾਡੇ ਤੇ ਕਿਰਪਾ ਕਰ ਦੇ, ਕਿਰਪਾ ਕਰੇ ਮੇਰਾ ਮਾਲਕ। ਜੋ ਅਸੀਂ ਫਰਿਆਦਾਂ ਬੇਨਤੀਆਂ ਕਰਦੇ ਹਾਂ ਮਾਲਕ ਮੂਹਰੇ, ਜੋ ਸੰਗਤ ਕਰ ਰਹੇ ਹਾਂ ਜਾਂ ਅਸੀਂ ਨਾਮ ਜਪ ਰਹੇ ਹਾਂ, ਔਰ ਉਹ ਆਵਾਜ਼ ਸਾਡੀ ਅਕਾਲ ਪੁਰਖ ਪਿਤਾ ਪਰਮਾਤਮਾ ਤੱਕ ਪਹੁੰਚ ਜਾਏ। ਆਪਾਂ ਰੋਜ਼ ਉਪਰਾਲਾ ਕਰਦੇ ਹਾਂ ਗੁਰਪਿਆਰਿਓ। ਤੋ ਜੋ ਅੱਜ ਦਾ ਵਿਸ਼ਾ ਹੈ ਉਹ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਜੋ ਆਪਣਾ ਜੋ ਇਸ ਦੇ ਸ਼ਬਦ ਦੇ ਅੰਦਰ ਮੁੱਖ ਪੰਕਤੀਆਂ ਨੇ, ਉਹ ਆਪਾਂ ਉਚਾਰਨ ਜਾ ਰਹੇ ਹਾਂ। ਭਾਵਾਂ ਨੂੰ ਪੜ੍ਹ ਕੇ ਆਪਾਂ ਸਾਰੇ ਹੀ ਕੋਸ਼ਿਸ਼ ਕਰੀਏ ਕਿ ਅਸੀਂ ਕਿੱਥੇ ਅਟਕੇ ਹਾਂ, ਅਸੀਂ ਕਿੱਥੇ ਅਟਕੇ ਹਾਂ, ਸਾਡਾ ਅਟਕਣ ਦਾ ਕਾਰਨ ਕੀ ਹੈ। ਹੁਣ ਗੁਰਪਿਆਰਿਓ, ਅਸੀਂ ਬੜਾ ਲੰਮਾ ਪੈਂਡਾ ਤੈਅ ਕੀਤਾ ਹੈ, ਜੋ ਅਕਸਰ ਪੰਕਤੀਆਂ ਦੇ ਵਿੱਚ ਆਪਾਂ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਦਾਸ ਦੇ ਵਿੱਚੋਂ ਮੁੱਖ ਵਾਕ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਲੈਂਦੇ ਨੇ ਤਾਂ ਮੰਗਲਚਾਰਾ ਕਰਦੇ ਨੇ। ਉਹ ਮੰਗਲਚਾਰਾ ਕੀ ਹੈ ਗੁਰੂ ਪਿਆਰਿਓ? ਕਿ ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤੋ ਸਰਨਾਈ ਜੀਓ। ਆਪਾਂ ਬਹੁਤ ਲੰਬਾ ਪੈਂਡਾ ਤੈਅ ਕੀਤਾ ਹੈ ਗੁਰੂ ਪਿਆਰਿਓ, ਬਹੁਤ ਲੰਬਾ। ਇਹ ਸੋਚਣ ਵਾਲੀ ਗੱਲ ਹੈ। ਚਲੋ ਆਪਾਂ ਉਹ ਅੱਜ ਵਿਚਾਰ ਕਰਾਂਗੇ ਆਪਣੀਆਂ ਮੁੱਖ ਜੋ ਪੰਕਤੀਆਂ ਨੇ ਕਿ ਇੰਨਾ ਲੰਮਾ ਜੋ ਪੈਂਡਾ ਸਾਨੂੰ ਕਿਉਂ ਤਿਆਰ ਕਰਨਾ ਪਿਆ ਅੱਜ ਤੱਕ, ਆ ਇਸ ਜਨਮ ਤੱਕ, ਜੋ ਆਪਾਂ ਹੁਣ ਆਖਰੀ ਸਵਾਸ ਜਾਂ ਇਹ ਸਵਾਸ ਆਪਾਂ ਲੈ ਰਹੇ ਹਾਂ।
ਇਹ ਤਾਂ ਗੱਲ ਸਹੀ ਹੈ ਗੁਰੂ ਪਿਆਰੇ, ਜੋ ਮੁਖ ਤੋਂ ਨਿਕਲਿਆ ਆਖਰੀ, ਉਹ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਆਖਰੀ ਸਵਾਸਾਂ ਤੱਕ ਕੋਸ਼ਿਸ਼ ਕਰਨੀ ਆ। ਆਖਰੀ ਸਵਾਸ ਸਾਡਾ ਕਦੋਂ ਹੋ ਸਕਦਾ ਹੈ? ਹੁਣ ਵੀ ਹੋ ਸਕਦਾ ਹੈ, ਕਦੋਂ ਵੀ ਹੋ ਸਕਦਾ ਹੈ, ਸਾਨੂੰ ਪਤਾ ਨਹੀਂ ਹੈ, ਸਾਨੂੰ ਉਹਦਾ ਭੇਦ ਨਹੀਂ ਹੈ। ਅਸੀਂ ਪਰ ਗੁਰੂ ਪਿਆਰਿਓ ਬਹੁਤ ਲੰਮਾ ਪੈਂਡਾ ਤੈਅ ਕੀਤਾ ਹੈ। ਅਸੀਂ ਇੱਕ ਘੱਟ ਚੁਰਾਸੀ ਲੱਖ ਜੂਨੀਆਂ ਦਾ ਲੰਮਾ ਪੈਂਡਾ ਤੈਅ ਕਰਕੇ ਹੁਣ ਮੇਰੇ ਮਾਲਕ ਨੇ ਸਾਨੂੰ ਇਨਸਾਨੀ ਜਾਮਾ ਬਖਸ਼ਤਾ, ਜਿਹਦੇ ਵਿੱਚ ਹੁਣ ਵੀ ਅਸੀਂ ਆਪਣੇ ਮਾਰਗ ਤੋਂ ਭਟਕੇ ਹੋਏ ਹਾਂ। ਗੁਰੂ ਪਿਆਰਿਓ, ਆਪਣੇ ਮਾਰਗ ਤੋਂ ਹੁਣ ਭਟਕੇ ਹੋਏ ਹਾਂ। ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰੀਏ। ਸਾਡਾ ਅੱਜ ਮੁੱਖ ਜੋ ਪੰਕਤੀ ਆਪਾਂ ਵਿਚਾਰ ਕਰ ਰਹੇ ਸੀ ਕਿ ਇਹ ਕਾਰਨ ਕੀ ਬਣਿਆ ਸਾਡਾ ਇੰਨਾ ਲੰਮਾ ਪੈਂਡਾ ਤਿਆਰ ਕਰਨੇ ਦਾ, ਭਾਵ ਇੰਨਾ ਰਸਤਾ ਜੋ ਚੁਰਾਸੀ ਲੱਖ ਦਾ ਗੇੜ ਕੱਟ ਕੇ ਹੁਣ ਅਸੀਂ ਬੈਠੇ ਹਾਂ ਇਨਸਾਨੀ ਜਾਮੇ 'ਚ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾਉਣਗੇ, ਉਹ ਸਾਨੂੰ ਸਮਝਾਉਣਾ ਕਰਨਗੇ ਗੁਰੂ ਪਿਆਰਿਓ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੀਸਰੇ ਪਾਤਸ਼ਾਹ ਸਮਝਾ ਰਹੇ ਨੇ ਕਿ ਤੂੰ ਅੱਜ ਤੱਕ ਕੀਤਾ ਕੀ ਹੈ? ਤੂੰ ਉਹ ਕੰਮ ਕੀਤਾ ਹੈ ਜੋ ਗੁਰੂ ਨਹੀਂ ਕਹਿ ਰਿਹਾ। ਉਹ ਕੰਮ ਅੱਜ ਤੱਕ ਕਰ ਰਿਹਾ ਹੈ ਜੋ ਗੁਰੂ ਨਹੀਂ ਕਹਿ ਰਿਹਾ। ਅੱਜ ਵੀ ਆਪਾਂ ਉਹੀ ਕੰਮ ਕਰ ਰਹੇ ਹਾਂ ਜੋ ਗੁਰੂ ਨਹੀਂ ਕਹਿ ਰਿਹਾ। ਪਿੱਛੇ ਵੀ ਆਪਾਂ ਲੰਮੇ ਪੈਂਡੇ 'ਚ ਉਹੀ ਕੰਮ ਕੀਤਾ ਹੈ ਜੋ ਗੁਰੂ ਨਹੀਂ ਕਹਿ ਰਿਹਾ। ਤਾਂ ਗੁਰੂ ਪਿਆਰੇ, ਗੁਰੂ ਕੀ ਕਹਿ ਰਿਹਾ ਹੈ? ਗੁਰੂ ਕਹਿ ਰਿਹਾ ਜੇ ਤੂੰ ਇਹ ਲੰਮੇ ਪੈਂਡੇ ਤੋਂ ਬਚਣਾ ਹੈ, ਵਾਪਸ ਨਹੀਂ ਜਾਣਾ ਉਹਨਾਂ 'ਚ, ਤਾਂ ਇੱਕ ਗੱਲ ਨੂੰ ਸਮਝ ਲੈ। ਇੱਕ ਗੱਲ ਨੂੰ ਅੱਜ ਜੋ ਆਪਣੀ ਮੁੱਖ ਹੈਡਿੰਗ ਲਾਈਨ ਆ ਜਿਹੜੀ, ਉਹ ਆਪਾਂ ਵਿਚਾਰਨੀ ਆ। ਉਹ ਕੀ ਹੈ? ਉਹ ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ, ਤੂੰ ਇਸ ਗੱਲ ਨੂੰ ਸਮਝ ਲੈ ਗੁਰ ਪਿਆਰਿਆ, ਹੇ ਭਾਈ ਤੂੰ ਇਸ ਗੱਲ ਨੂੰ ਸਮਝ ਲੈ। ਤੈਂ ਕੋਸ਼ਿਸ਼ਾਂ ਵੀ ਕੀਤੀਆਂ ਹੋਣਗੀਆਂ ਧਰਮ ਕਮਾਉਣ ਦੀਆਂ, ਧਰਮ ਰਾਹ 'ਤੇ ਚੱਲਣ ਦੀ ਕੋਸ਼ਿਸ਼ ਵੀ ਕੀਤੀ ਹੋਗੀ, ਪਰ ਤੂੰ ਹਾਰਦਾ ਹੀ ਰਿਹਾ। ਭਾਵ ਆਪਾਂ ਸਾਰੇ ਹਾਰਦੇ ਰਹੇ। ਹੁਣ ਕੀ ਕਹਿ ਰਹੇ ਨੇ ਸਾਨੂੰ ਗੁਰੂ ਸਾਹਿਬ? ਹੁਣ ਤੀਸਰੇ ਪਾਤਸ਼ਾਹ ਕਹਿ ਰਹੇ ਨੇ ਕਿ ਤੂੰ ਹੁਣ ਨਾ ਹਾਰੀਂ, ਦੇਖੀਂ ਤੇਰੇ ਕੋਲ ਕੀਮਤੀ ਵਕਤ ਹੈ, ਜੇ ਹੁਣ ਹਾਰ ਗਿਆ ਫੇਰ ਲੰਮਾ ਪੈਂਡਾ ਕਦੋਂ ਖਤਮ ਹੋਏਗਾ ਇਹ ਫਿਰ ਦੇਖ ਲੈ, ਇਹ ਵਿਚਾਰ ਕਰ ਲਾ ਮਨ ਦੇ ਅੰਦਰ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਹੁਣ ਵੀ ਤੂੰ ਸਹੀ ਰਸਤਾ ਨਹੀਂ ਅਪਣਾਇਆ। ਕਿਹਨੂੰ ਕਹਿ ਰਹੇ ਨੇ? ਆਪਾਂ ਨੂੰ, ਕਿ ਭਾਈ ਤੈਂ ਹੁਣ ਵੀ ਸਹੀ ਰਸਤਾ ਨਹੀਂ ਅਪਣਾਇਆ। ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ, ਕੀ ਕਹਿ ਰਹੇ ਨੇ ਗੁਰੂ ਪਿਆਰਿਓ? ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨਮੁਖ ਹਰ ਹਰ ਕਰ ਥਕੇ। ਧਿਆਨ ਨਾਲ ਸੁਣਿਓ ਹੁਣ, ਜਿਹੜੇ ਸਾਨੂੰ ਪਤਾ ਨਹੀਂ ਲੱਗਦਾ, ਵੈਸੇ ਅਸੀਂ ਦਾਅਵੇ ਵੀ ਬਹੁਤ ਕਰਦੇ ਹਾਂ, ਕਿ ਨਹੀਂ ਨਹੀਂ, ਅਸੀਂ ਤਾਂ ਆਪਣੇ ਰਾਹ ਤੇ ਸਹੀ ਚੱਲ ਰਹੇ ਹਾਂ, ਸਾਨੂੰ ਸਮਝਾਉਣ ਦੀ ਕੀ ਲੋੜ ਹੈ, ਅਸੀਂ ਸਾਰਾ ਕੁਝ ਜਾਣਦੇ ਹਾਂ। ਹਜੇ ਵੀ ਗੁਰੂ ਪਿਆਰਿਓ ਅਸੀਂ ਸਿੰਗ ਅੜਾਉਣੇ ਹਾਂ। ਅਸੀਂ ਇੰਨਾ ਕੁਝ ਸਮਝਾਉਣ ਤੋਂ ਬਾਅਦ ਵੀ, ਗੁਰੂ ਸਾਹਿਬ ਇੰਨਾ ਉਪਰਾਲਾ ਕਰਨ ਤੋਂ ਬਾਅਦ ਵੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨ ਮਨ ਮੁਖ ਹਰ ਹਰ ਕਰ ਥਕੇ। ਕੀਤੀ ਆਪਾਂ ਸਾਰੇ ਕੋਸ਼ਿਸ਼ਾਂ ਕੀਤੀ ਕਰ ਰਹੇ ਹਾਂ, ਸਾਰੇ ਆਪਾਂ ਭਗਤ ਧਰਮ ਕਮਾਉਣ ਦੀ ਗੱਲ ਕਰ ਰਹੇ ਹਾਂ, ਸਾਰੇ ਵਾਹਿਗੁਰੂ ਵਾਹਿਗੁਰੂ ਵੀ ਕਰ ਰਹੇ ਹੋਗੇ, ਸਤਿਨਾਮ ਵਾਹਿਗੁਰੂ ਵੀ ਕਰ ਰਹੇ ਹਾਂ, ਆਪਾਂ ਬਾਣੀ ਵੀ ਪੜ੍ਹ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ, ਗੁਰੂ ਘਰ ਵੀ ਜਾ ਰਹੇ ਹਾਂ, ਕਰ ਰਹੇ ਹਾਂ ਨਾ। ਇਸੇ ਕਰਕੇ ਗੁਰੂ ਸਾਹਿਬ ਨੂੰ ਲਿਖਣਾ ਪੈ ਗਿਆ ਕਿ ਮਨਮੁਖ, ਇੱਥੇ ਸਾਨੂੰ ਇੱਕ ਦਰਜਾ ਵੀ ਮਿਲ ਗਿਆ ਬਹੁਤ ਸੋਹਣਾ। ਕਿਤੇ ਵਿਚਾਰ ਕਰਿਓ ਕਿ ਗੁਰੂ ਸਾਹਿਬ ਸਾਨੂੰ ਕਿੰਨਾ ਸੋਹਣਾ ਦਰਜਾ ਦੇ ਰਹੇ ਆ। ਕਿਉਂ ਦੇ ਰਹੇ ਨੇ? ਕਿਉਂ ਅੱਜ ਤੱਕ ਅਸੀਂ ਮਿਲਾਪ ਨਹੀਂ ਕੀਤਾ ਗੁਰੂ ਦੇ ਨਾਲ, ਅਸੀਂ ਮਿਲ ਨਹੀਂ ਸਕੇ ਗੁਰੂ ਨੂੰ। ਜੇ ਜੋ ਜਿਹੜਾ ਮਨੁੱਖ ਜੋ ਜੀਵ ਮਿਲਿਆ ਹੈ ਉਹ ਵਡਭਾਗੀ ਹੈ, ਉਹਨੂੰ ਇਹ ਮਨਮੁਖ ਦਾ ਦਰਜਾ ਨਹੀਂ ਮਿਲਣਾ। ਪਰ ਜੇ ਨਹੀਂ ਮਿਲਿਆ ਅੱਜ ਤੱਕ, ਵਿਚਾਰ ਕਰਿਓ ਕਿ ਸਾਨੂੰ ਪਹਿਲੀ ਗੱਲ ਤਾਂ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਮਨਮੁਖ ਦਾ ਦਰਜਾ ਦਿੱਤਾ। ਕਿਉਂ? ਅਸੀਂ ਮਿਲ ਨਹੀਂ ਸਕੇ, ਅਸੀਂ ਆਪਣੀ ਮੱਤ ਦੇ ਅਨੁਸਾਰ ਚੱਲ ਰਹੇ ਹਾਂ, ਆਪਣੀ ਬੁੱਧੀ ਇਸਤੇਮਾਲ ਕਰ ਰਹੇ ਹਾਂ। ਇੱਥੇ ਤਾਈਆਂ ਗੁਰੂ ਕਾ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕੀ ਧੋਏ। ਉਹ ਕਹਿੰਦਾ ਤੂੰ ਸਿਆਣਿਆ ਵੱਡਿਆ, ਤੂੰ ਅੱਜ ਤੱਕ ਮੈਲ ਨਹੀਂ ਆਪਣੀ ਧੋ ਸਕਿਆ ਮਨ ਦੀ, ਤੇਰੇ ਮਨ ਨੂੰ ਮੈਲ ਲੱਗੀ ਹੈ, ਮਨ ਨੂੰ ਮੈਲ ਲੱਗੀ ਹੈ। ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਕਿ ਕਈਆਂ ਮੇਰੇ ਵਰਗਿਆਂ ਨੂੰ ਤਾਂ ਪਤਾ ਹੀ ਨਹੀਂ ਹੋਊਗਾ ਕਿ ਸਾਡੇ ਮੈਲ ਵੀ ਲੱਗਦੀ ਆ। ਔਰ ਕਈ ਤਾਂ ਇਹ ਵੀ ਵਿਚਾਰ ਕਰ ਰਹੇ ਹੋਣਗੇ ਕਿ ਸਾਡੇ ਕਿੱਥੇ ਮੈਲ ਲੱਗ ਰਹੀ ਆ। ਅਸੀਂ ਦਿਨ 'ਚ ਦੋ ਵਾਰੀ ਇਸ਼ਨਾਨ ਕਰ ਲੈਂਦੇ ਹਾਂ, ਬੜੇ ਸੋਹਣੇ ਸਾਬਣਾਂ ਨਾਲ ਨਹਾਉਂਦੇ ਹਾਂ ਅਸੀਂ, ਤੇਲ ਵੀ ਚੰਗੇ ਸੁਗੰਧ ਵਾਲੇ ਲਾਉਂਦੇ ਹਾਂ, ਫਿਰ ਸਾਡੇ ਮੈਲ ਕਿੱਥੇ ਲੱਗੀ ਆ? ਜੇ ਦਿਨ 'ਚ ਲੱਗਦੀ ਹੈ ਉਹ ਅਸੀਂ ਇਸ਼ਨਾਨ ਪਾਣੀ ਕਰ ਲੈਂਦੇ ਹਾਂ, ਮੈਲ ਕਿੱਥੇ ਲੱਗੀ ਹੈ? ਨਹੀਂ ਗੁਰੂ ਪਿਆਰਿਓ, ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕੀ ਧੋਈ। ਕਹਿੰਦਾ ਤੂੰ ਅੱਜ ਤੱਕ ਆਪਣੇ ਸਰੀਰ ਤੇ ਲੱਗੀ ਹੋਈ ਮੈਲ ਨੂੰ ਨਹੀਂ ਧੋਤਾ ਓਏ, ਨਹੀਂ ਧੋਤਾ ਗੁਰ ਪਿਆਰਿਆ। ਮੰਨਣਾ ਪੈਣਾ ਸਾਨੂੰ, ਮੰਨ ਲੈ ਅੱਜ, ਅੱਜ ਮੰਨ ਲੇਗਾ ਤਾਂ ਲੰਬੇ ਗੇੜ ਤੋਂ ਬਚ ਜਾਏਗਾ। ਜੇ ਅੱਜ ਅਸੀਂ ਗੁਰੂ ਦੀ ਗੱਲ ਮੰਨ ਲਈਏ, ਦਾਸ ਵੀ ਉਹਦੇ ਵਿੱਚ ਸ਼ਾਮਲ ਹੈ ਕਿ ਅਸੀਂ ਲੰਮੇ ਪੈਂਡੇ ਤੋਂ ਬਚ ਜਾਂਗੇ ਗੁਰੂ ਪਿਆਰਿਓ। ਜੇ ਅਸੀਂ ਮੰਨ ਕੇ ਇਹ ਪੁੱਛ ਲਈਏ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰੋ ਕਿ ਮੈਲ ਸਾਡੇ ਕਿੱਥੇ ਲੱਗੀ ਹੈ।
ਮੈਲ ਸਾਡੇ ਕਿੱਥੇ ਲੱਗੀ ਹੈ? ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਮੈਲ ਤੇਰੇ ਭਾਈ ਮਨ ਨੂੰ ਲੱਗੀ ਹੈ। ਕੀ ਕਹਿ ਰਹੇ ਨੇ? ਆਪਣੇ ਮਨ ਦੇ ਪਿੱਛੇ ਤੂੰ ਤੁਰਿਆ ਹੋਇਆ ਹੈ, ਜੋ ਮਨ ਕਹਿੰਦਾ ਹੈ ਤੂੰ ਉਹ ਕਰਦਾ ਹੈ। ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਬੰਦਿਆ ਆਪਣੇ ਮਨ ਦੇ ਪਿੱਛੇ ਤੁਰ ਕੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਅੱਲਾ ਗੌਡ ਕਰ ਕਰ ਕੇ ਤੂੰ ਥੱਕ ਜਾਣਾ ਹੈ, ਫੇਰ ਵੀ ਤੇਰੀ ਹਉਮੈ ਦੀ ਜਿਹੜੀ ਮੈਲ ਹੈ ਇਹ ਉਤਰੀ ਨਹੀਂ ਹੈ, ਉਤਰੀ ਨਹੀਂ ਹੈ। ਗੁਰੂ ਪਿਆਰਿਓ, ਆਪਾਂ ਅਬ ਇਹ ਕੋਸ਼ਿਸ਼ ਕਰਾਂ ਕਿ ਮੈਲ ਲੱਗਦੀ ਕਿੱਥੇ ਹੈ, ਕਿ ਮੈਲ ਲੱਗਦੀ ਕਾਹਦੀ ਹੈ, ਇਹ ਕਿਵੇਂ ਲੱਗਦੀ ਹੈ ਸਾਨੂੰ, ਕਿਵੇਂ ਲੱਗਦੀ ਹੈ ਸਾਨੂੰ। ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ, ਜੇ ਆਪਾਂ ਵਿਚਾਰ ਕੀਤੀ ਹੈ ਇਹ ਕਿ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਅੱਲਾ ਗੌਡ ਕਰ ਕਰਕੇ ਥੱਕ ਗਏ, ਸਹੀ ਕਹਿ ਰਿਹਾ ਗੁਰੂ ਸਾਹਿਬ, ਕੋਈ ਗਲਤ ਨਹੀਂ ਕਹਿ ਰਹੇ ਗੁਰੂ ਪਿਆਰਿਓ। ਹੁਣ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮੈਲ ਲੱਗਦੀ ਕਿਵੇਂ ਹੈ। ਪਹਿਲੀ ਗੱਲ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨ ਮੈਲੇ ਭਗਤ ਨਾ ਹੋਈ। ਹੁਣ ਸਾਡਾ ਲੰਮਾ ਗੇੜਾ ਚੱਕਰ ਕੱਟਣ ਦਾ ਕਾਰਨ ਸਾਨੂੰ ਗੁਰੂ ਸਾਹਿਬ ਦੱਸ ਰਹੇ ਨੇ ਕਿ ਚੁਰਾਸੀ ਲੱਖ ਦਾ ਗੇੜਾ ਕੱਟਣ ਦਾ ਕਾਰਨ ਤੇਰਾ ਆਹ ਹੈ ਗੁਰੂ ਪਿਆਰਿਆ, ਕਿ ਤੂੰ ਦਾਅਵੇ ਵੀ ਕਰਦਾ ਰਿਹਾ ਕਿ ਮੈਂ ਭਗਤੀ ਕਰ ਰਿਹਾ, ਮੈਂ ਗੁਰੂ ਘਰ ਜਾ ਰਿਹਾ, ਮੈਂ ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ, ਪਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿੰਨਾ ਚਿਰ ਤੇਰੇ ਮਨ ਨੂੰ ਮੈਲ ਲੱਗੀ ਹੈ ਓਨਾ ਚਿਰ ਤੇਰੇ ਨਾਮ ਅੰਦਰ ਟਿਕ ਨਹੀਂ ਸਕਦਾ, ਓਨਾ ਚਿਰ ਤੈਨੂੰ ਨਾਮ ਦੀ ਸੋਝੀ ਨਹੀਂ ਆਉਣੀ। ਜੇ ਨਾਮ ਦੀ ਸੋਝੀ ਨਹੀਂ ਆਈ ਤਾਂ ਧਰਮ ਨਹੀਂ ਕਮਾ ਪਾਵਾਂਗੇ ਅਸੀਂ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨ ਮੈਲੇ ਭਗਤ ਨਾ ਹੋਈ। ਕਹਿੰਦਾ ਸੁਣ ਲੈ ਹੁਣ, ਜੇ ਤੇਰਾ ਮਨ ਮੈਲਾ ਹੈ ਤੇ ਲੱਖ ਯਤਨ ਕਰ ਲੈ, ਤੇਰੀ ਭਗਤੀ ਉਸ ਮਾਲਕ ਤੱਕ, ਪਿਤਾ ਪਰਮਾਤਮਾ ਤੱਕ ਪਹੁੰਚਣੀ ਨਹੀਂ ਹੈ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਮੈਨੇ ਮਨ ਮੈਲੇ ਭਗਤ ਨਾ ਹੋਵੇ, ਨਾਮ ਨਾ ਪਾਇਆ ਜਾਏ। ਹੁਣ ਇਹ ਦੋ ਵਿਚਾਰਾਂ ਆਪਾਂ ਲੈਤੀਆਂ ਨਾ ਕਿ ਤੋਂ ਕਿ ਸਾਡੀ ਭਗਤੀ, ਮਾਲਕ ਕਹਿ ਰਿਹਾ ਕਿ ਤੇਰੀ ਭਗਤੀ ਇਹ ਲੇਖੇ ਨਹੀਂ ਹੈ ਜੇ ਤੇਰੇ ਮਨ ਨੂੰ ਮੈਲ ਲੱਗੀ ਹੈ। ਔਰ ਦੂਜਾ ਕਹਿ ਰਹੇ ਨੇ ਆਪਾਂ ਨੂੰ ਨਾਮ ਨਹੀਂ ਪਾਇਆ ਜਾਣਾ ਤੇ ਨਾਮ ਨਾ ਪਾਇਆ ਜਾਏ, ਕਿਉਂਕਿ ਜਦੋਂ ਸਹੀ ਸਾਡੀ ਭਗਤੀ ਨਹੀਂ ਹੈ ਫਿਰ ਨਾਮ ਕਿੱਥੋਂ ਪਾ ਲਾਂਗੇ ਅਸੀਂ।
ਨਾਮ ਕਿੱਥੋਂ ਪਾ ਲਾਂਗੇ? ਇਸੇ ਕਰਕੇ ਗੁਰੂ ਪਿਆਰੇ ਸਾਨੂੰ ਸਮਝਣ ਦੀ ਲੋੜ ਹੈ ਕਿ ਸਾਨੂੰ ਮੈਲ ਲੱਗਦੀ ਹੈ। ਕਾਹਦੀ ਮੈਲ ਲੱਗਦੀ ਹੈ ਸਾਨੂੰ? ਸਾਨੂੰ ਮੈਲ ਲੱਗਦੀ ਹੈ ਹਉਮੈ ਦੀ, ਨਿੰਦਿਆ ਦੀ, ਚੁਗਲੀ, ਈਰਖਾ, ਵੈਰ ਵਿਰੋਧ, ਇੱਕ ਦੂਜੇ ਤੇ ਜਲਨ ਸੜਨ ਜਿਹਨੂੰ ਆਪਾਂ ਕਹਿੰਦੇ ਹਾਂ, ਕਿਸੇ ਨੂੰ ਮੰਦੇ ਬੋਲ ਬੋਲਣੇ, ਈਰਖਾ, ਕਿਸੇ ਦਾ ਹੱਕ ਖਾਣਾ। ਇਹ ਗੁਰੂ ਸਾਹਿਬ ਸਾਨੂੰ ਗੁਰਬਾਣੀ ਸਮਝਾਉਂਦੀ ਹੈ ਕਿ ਭਾਈ ਜਿੰਨਾ ਚਿਰ ਤੇਰੇ ਅੰਦਰ ਇਹ ਹਉਮੈ, ਇਹ ਸਭ ਮੈਂ ਕਰ ਰਿਹਾ, ਮੈਂ ਮੇਰੀ, ਜਿੰਨਾ ਚਿਰ ਸਾਡੇ ਅੰਦਰੋਂ ਇਹ ਨਹੀਂ ਜਾਂਦੀ, ਓਨਾ ਚਿਰ ਤੇਰੇ ਮਨ ਤੇ ਲੱਗੀ ਮੈਲ ਨਹੀਂ ਉਤਰਨੀ, ਔਰ ਮੈਲ ਨਹੀਂ ਉਤਰੇਗੀ ਨਾਮ ਨਹੀਂ ਪਾਇਆ ਜਾਣਾ। ਹੁਣ ਪਤਾ ਲੱਗ ਗਿਆ ਸਾਨੂੰ ਗੁਰੂ ਪਿਆਰਿਓ ਕਿ ਸਾਨੂੰ ਮੈਲ ਕਾਹਦੀ ਲੱਗਦੀ ਹੈ, ਪਰ ਅਸੀਂ ਭੁਲੇਖੇ 'ਚ ਹਾਂ। ਸਾਨੂੰ ਗੁਰੂ ਪਿਆਰਿਓ ਇਹਨਾਂ ਪੰਜਾਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਭੁਲੇਖੇ 'ਚ ਪਾ ਰੱਖਿਆ। ਕਿਹੜੇ ਭੁਲੇਖੇ 'ਚ ਪਾਇਆ? ਕਿ ਸਾਨੂੰ ਵਿਸ਼ਵਾਸ ਦਿਵਾ ਦਿੰਦੇ ਨੇ ਕਿ ਜੇ ਅਸੀਂ ਨਿਤਨੇਮ ਕਰਦੇ ਹਾਂ, ਭਾਵ ਅਸੀਂ ਜਪਜੀ ਸਾਹਿਬ ਪਾਠ ਤੋਂ ਸ਼ੁਰੂ ਕੀਤਾ, ਪੰਜਾਂ ਬਾਣੀ ਦਾ ਨਿਤਨੇਮ, ਸ਼ੁਰੂਆਤ ਸਾਡੀ ਠੀਕ ਚੱਲੇਗੀ ਥੋੜ੍ਹੀ ਜਿਹੀ, ਔਰ ਜਾਂ ਫਿਰ ਲਾਸਟ ਪੰਕਤੀ ਠੀਕ ਚੱਲੇਗੀ, ਕਿਉਂ ਉਹ ਸਾਡੇ ਮਨ ਦੇ ਵਿੱਚ ਆ ਜਾਏਗੀ। ਹੁਣ ਵਿਚਾਲੇ ਦਾ ਰਸਤਾ ਸਾਨੂੰ ਨਹੀਂ ਪਤਾ ਅਸੀਂ ਕਿਵੇਂ ਤੈਅ ਕੀਤਾ। ਹੁਣ ਸ਼ੁਰੂਆਤ ਤੇ ਆਖਰੀ ਪੰਕਤੀਆਂ ਕਿਉਂ ਯਾਦ ਰਹਿੰਦੀਆਂ ਸਾਨੂੰ? ਕਿਉਂ ਇਹ ਕਾਲ ਨਾ ਜੋ ਪੰਜ ਚੋਰ ਨੇ ਇਹ ਵਿਸ਼ਵਾਸ ਦਿਵਾਉਂਦੇ ਨੇ ਸਾਨੂੰ ਕਿ ਇਹਨੂੰ ਆਏਂ ਨਾ ਹੋ ਜੇ ਕਿ ਮੈਂ ਤਾਂ ਜਪਜੀ ਸਾਹਿਬ ਪੜ੍ਹਿਆ ਹੀ ਨਹੀਂ। ਉਹ ਗੁਰਪਿਆਰਿਓ ਸਾਨੂੰ ਵਿਸ਼ਵਾਸ ਵੀ ਦਿਵਾ ਦਿੰਦੇ ਨੇ ਕਿ ਹਾਂ ਸ਼ੁਰੂਆਤ ਕਰ ਲਈ, ਤੂੰ ਨਿਤਨੇਮ ਕਰ ਰਿਹਾ ਹੈ, ਔਰ ਵਿਚਾਲੇ ਮਨ ਭੱਜ ਜਾਂਦਾ ਹੈ, ਆਖਰੀ ਪੰਕਤ ਸ਼ਲੋਕਾਂ ਦੇ ਵਿੱਚ ਫਿਰ ਮਨ ਹਾਜ਼ਰ ਹੋ ਜਾਂਦਾ ਹੈ ਕਿ ਇਹਨੂੰ ਵਿਸ਼ਵਾਸ ਆ ਜੇ ਹਾਂ ਇਹਨੇ ਜਪਜੀ ਸਾਹਿਬ ਪੜ੍ਹਿਆ ਹੈ, ਲੇਕਿਨ ਵਿਚਾਲੇ ਕੀ ਹੈ ਉਹ ਸਾਨੂੰ ਕੁਛ ਪਤਾ ਨਹੀਂ। ਜਿਹਨੂੰ ਗੁਰੂ ਸਾਹਿਬ ਦਰਜਾ ਦੇ ਰਹੇ ਨੇ ਕਿ ਭਾਈ ਤੂੰ ਆਹ ਕੰਮ ਕਰ ਰਿਹਾ ਤਾਂ ਕਰਕੇ ਤੇਰੇ ਮਨ ਤੇ ਲੱਗੀ ਮੈਲ, ਜਾਂ ਤੂੰ ਬਾਣੀ ਪੜ੍ਹ ਕੇ ਜਾਂ ਨਿਤਨੇਮ ਜਾਂ ਜੋ ਵੀ ਆਪਾਂ ਸੇਵਾ ਕਰਕੇ ਜਾਂ ਵਾਹਿਗੁਰੂ ਜਪ ਕੇ, ਗੁਰਮੰਤਰ ਜਪ ਕੇ ਕਿਉਂ ਨਹੀਂ ਮੈਲ ਉਤਰੀ, ਕਿਉਂ ਤੂੰ ਪਰਮਾਤਮਾ ਦੇ ਨਜ਼ਰ 'ਚ ਨਹੀਂ ਆਇਆ, ਕਿ ਭਾਵ ਕਿਉਂ ਲਾਇਕ ਨਹੀਂ ਹੋਇਆ, ਤੂੰ ਲਾਇਕ ਪੁੱਤਰ ਕਿਉਂ ਨਹੀਂ ਬਣਿਆ ਉਹਦਾ, ਕਿ ਤੂੰ ਕੰਮ ਤਾਂ ਸਾਰੇ ਕਰਦੇ ਹਾਂ ਆਪਾਂ ਗੁਰੂ ਪਿਆਰੇ। ਦੇਖੋ ਆਪਾਂ ਬਾਣੀ ਵੀ ਪੜ੍ਹ ਰਹੇ ਹਾਂ, ਸਤਿਕਾਰ ਅੰਦਰੋਂ ਸਾਡੇ ਹੈਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹੈ, ਪਰ ਗੁਰੂ ਪਿਆਰਿਓ, ਇੱਥੇ ਤੀਸਰੇ ਪਾਤਸ਼ਾਹ ਨਹੀਂ ਮੰਨ ਰਹੇ। ਕਹਿੰਦਾ ਤਾਂ ਨਹੀਂ ਨਹੀਂ, ਤੂੰ ਪੜ੍ਹ ਤਾਂ ਜ਼ਰੂਰ ਰਿਹਾ, ਪਰ ਤੂੰ ਉਹੀ ਆ ਗੱਲ ਕਿ ਤੂੰ ਪੜ੍ਹਨ ਦੇ ਨਾਲ ਨਾਲ ਵੀ ਇਹ ਤੂੰ ਮੈਲ ਨਹੀਂ ਦੂਰ ਕਰ ਸਕਿਆ। ਸੇਵਾ ਦੇ ਸੇਵਾ ਕਰਦਾ ਹੈ ਤੂੰ, ਸੇਵਾ ਕਰ ਕਰਕੇ ਤੂੰ ਆਪਣੇ ਮੈਲ ਮਨ ਦੀ ਮੈਲ ਨੂੰ ਦੂਰ ਨਹੀਂ ਕਰ ਸਕਿਆ। ਯਾਤਰਾ ਤੇ ਜਾਣਾ ਹੈ, ਪਰ ਤੂੰ ਮਨ ਦੀ ਮੈਲ ਨੂੰ ਦੂਰ ਨਹੀਂ ਕਰ ਸਕਿਆ। ਧਾਮਾਂ ਦੀ ਯਾਤਰਾ ਕਰਦਾ ਹੈ, ਤੂੰ ਮਨ ਦੀ ਮੈਲ ਨੂੰ ਦੂਰ ਨਹੀਂ ਕਰ ਸਕਿਆ। ਹੁਣ ਇੱਥੇ ਇਹ ਨਾ ਸੋਚ ਲੈਣਾ ਗੁਰਪਿਆਰਿਓ ਕਿ ਸਾਡੇ ਧਾਮਾਂ ਜਾਂ ਜਿਹੜੇ ਗੁਰਧਾਮ ਨੇ ਜਾਂ ਸਾਡੇ ਸਰੋਵਰ ਹੈ ਜਾਂ ਸਾਡੇ ਤੀਰਥ ਨੇ ਜਿੱਥੇ ਅਸੀਂ ਕੁਛ ਕਰ ਰਹੇ ਜਾਂ ਸੰਗਤ ਦੀ ਸੇਵਾ ਕਰਕੇ ਜਾਂ ਬਾਣੀ ਪੜ੍ਹ ਕੇ ਵੀ ਇਹਨਾਂ 'ਚ ਫਰਕ ਹੈ ਕੁਛ, ਜਾਂ ਗੁਰੂ 'ਚ ਫਰਕ ਹੈ, ਗੁਰੂ 'ਚ ਤਾਕਤ ਨਹੀਂ ਹੈ, ਸਰੋਵਰਾਂ 'ਚ ਤਾਕਤ ਨਹੀਂ ਹੈ। ਨਹੀਂ ਨਹੀਂ ਗੁਰੂ ਪਿਆਰੇ, ਉਹ ਆਪਣੀ ਜਗ੍ਹਾ ਸਹੀ ਨੇ, ਪਰ ਅਸੀਂ ਗਲਤ ਹੈ, ਅਸੀਂ ਗੁਰੂ ਦੀ ਮੱਤ ਨਹੀਂ ਲੈਤੀ। ਆਪਾਂ ਇਸ ਤਰ੍ਹਾਂ ਕਿਉਂ ਕਹਿ ਰਹੇ ਹਾਂ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਪੜ੍ਹਨ ਦੇ ਨਾਲ ਵੀ ਤੇਰੀ ਮੈਲ ਦੂਰ ਨਹੀਂ ਹੋਈ। ਬੇਸ਼ੱਕ ਪੜ੍ਹੇ ਹੋਏ ਬੰਦਿਆਂ ਨੂੰ ਤੂੰ ਜਾ ਕੇ ਪੁੱਛ ਲੈ, ਜਿਨ੍ਹਾਂ ਨੇ ਇਹ ਇਹ ਜਿਹੜਾ ਸਮਝੀ ਆ ਕਹਾਣੀ, ਇਸ ਕਹਾਣੀ ਨੂੰ ਜਿਨ੍ਹਾਂ ਨੇ ਸਮਝ ਰੱਖਿਆ, ਜਿਨ੍ਹਾਂ ਨੇ ਮੈਲ ਤਾਰ ਰੱਖੀ ਆ, ਬੇਸ਼ੱਕ ਤੂੰ ਉਹਨਾਂ ਨੂੰ ਜਾ ਕੇ ਪੁੱਛ ਲੈ ਕਿ ਜੋ ਮੈਂ ਕੰਮ ਕਰ ਰਿਹਾ ਹੂੰ, ਮੈਂ ਬਾਣੀ ਪੜ੍ਹ ਰਿਹਾ ਹੂੰ, ਕਿਆ ਇਹ ਸਹੀ ਨਹੀਂ ਹੈ? ਫਿਰ ਉਹ ਸਾਨੂੰ ਦੱਸਣਗੇ। ਬੇਸ਼ੱਕ ਤੂੰ ਪੜ੍ਹੇ ਹੋਏ ਬੰਦਿਆਂ ਨੂੰ ਜਾ ਕੇ ਪੁੱਛ ਲਵਾ ਕਿ ਤੂੰ ਕਿ ਮੈਂ ਇਹ ਕੀ ਕਰ ਰਿਹਾ, ਮੈਂ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਪਰ ਜੇ ਚੰਗਾ ਹੋਗਾ ਸੀ ਅਸੀਂ ਗੁਰੂ ਦੀ ਗੱਲ ਮੰਨ ਲਈਏ, ਇਹ ਤੋਂ ਚੰਗਾ ਇਹੀ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਪੜ੍ਹਿਆ ਮੈਲ ਨਾ ਉਤਰੇ। ਇੱਥੇ ਸਾਨੂੰ ਇਹ ਵੀ ਕਹਿ ਰਹੇ ਨੇ, ਸੁਣਨ ਵਾਲੀ ਗੱਲ ਆ ਗੁਰੂ ਪਿਆਰਿਓ, ਅੱਜ ਸੰਸਾਰ ਦੇ ਵਿੱਚ ਕੀ ਆ, ਆਹੀ ਤਾਂ ਹੋ ਰਿਹਾ ਕਿ ਅਸੀਂ ਆਪਣੀ ਮੱਤ ਦੇ ਅਨੁਸਾਰ ਗੁਰਬਾਣੀ ਪੜ੍ਹ ਰਹੇ ਹਾਂ, ਆਪਣੀ ਮੱਤ ਦੇ ਅਨੁਸਾਰ ਨਿਤਨੇਮ ਕਰ ਰਹੇ ਹਾਂ, ਆਪਣੀ ਮੱਤ ਦੇ ਅਨੁਸਾਰ ਯਾਤਰਾ ਕਰ ਰਹੇ ਹਾਂ, ਤੀਰਥਾਂ 'ਤੇ ਜਾ ਰਹੇ ਹਾਂ, ਸੰਗਤ ਕਰ ਰਹੇ ਹਾਂ। ਅਸੀਂ ਗੁਰੂ ਦੀ ਮੱਤ ਨਹੀਂ ਲੈਤੀ। ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਨਹੀਂ ਲਵਾਂਗੇ ਗੁਰੂ ਪਿਆਰਿਓ, ਓਨਾ ਚਿਰ ਸਾਡੇ ਮਨ 'ਤੇ ਲੱਗੀ ਹੋਈ ਮੈਲ ਨਹੀਂ ਉਤਰਨੀ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਤੀਸਰੇ ਪਾਤਸ਼ਾਹ ਕਿ ਪੜ੍ਹਿਆ ਮੈਲ ਨਾ ਉਤਰੈ, ਪੁੱਛੋ ਗਿਆਨੀਆਂ ਜਾਏ। ਕਹਿੰਦਾ ਓਏ ਭਾਈ ਤੂੰ ਜਾ ਕੇ ਪੁੱਛ ਲੈ, ਤੂੰ ਆਪਣੇ ਹਉਮੈ ਹੰਕਾਰ ਨੂੰ ਛੱਡ ਦੇ, ਆਪਣੇ ਆਪ ਨੂੰ ਤੂੰ ਨੀਵਾਂ ਹੋ ਕੇ ਕਿਸੇ ਸੂਝਵਾਨ ਪੜ੍ਹੇ ਲਿਖੇ ਗੁਰਮੁਖ ਪਿਆਰੇ ਨੂੰ ਪੁੱਛ ਲੈ ਕਿ ਮੇਰੀ ਮੈਲ ਕਿਵੇਂ ਉਤਰੇਗੀ।
ਮੈਲ ਕਿਵੇਂ ਉਤਰੇਗੀ? ਤਾਂ ਗੁਰੂ ਪਿਆਰਿਓ, ਮੈਲ ਪੜ੍ਹਿਆ ਸਾਨੂੰ ਕਿਉਂ ਨਹੀਂ ਉਤਰਦੀ, ਜਾਂ ਸੰਗਤ ਦੀ ਸੇਵਾ ਕਰਦੇ ਕਿਉਂ ਨਹੀਂ ਉਤਰਦੀ? ਇਹ ਕੁਛ ਕਾਰਨ ਸਾਡੇ ਹਉਮੈ ਦੇ ਕਾਰਨ ਹੈ। ਸਾਨੂੰ ਉਸ ਸੇਵਾ 'ਤੇ ਮਾਣ ਆ ਜਾਂਦਾ ਕਿ ਮੈਂ ਇਹ ਸੇਵਾ ਕੀਤੀ ਹੈ। ਇਸੇ ਕਰਕੇ ਗੁਰੂ ਪਿਆਰਿਓ, ਸਾਡੀ ਜਿਹੜੀ ਅਸ ਮਿਹਨਤ ਆ, ਇਹ ਬੇਕਾਰ ਜਾਂਦੀ ਹੈ, ਜੋ ਅਸੀਂ ਉਪਰਾਲਾ ਕਰ ਰਹੇ, ਜੋ ਅਸੀਂ ਉੱਦਮ ਕਰ ਰਹੇ ਹਾਂ। ਹੁਣ ਗੁਰੂ ਸਾਹਿਬ ਕਹਿ ਰਹੇ ਨੇ, ਜੇ ਤੂੰ ਆਹ ਕੰਮ ਸਾਰਾ ਛੱਡ ਕੇ, ਜੇ ਤੂੰ ਗੁਰੂ ਦੀ ਗੱਲ ਮੰਨ ਲੈ, ਇੱਕ ਹੋਰ ਉਪਰਾਲਾ ਕਰ ਲੈ, ਇੱਕ ਹੋਰ ਕੋਸ਼ਿਸ਼ ਕਰ ਲੈ, ਫਿਰ ਤੇਰਾ ਜੋ ਲੱਗੀ ਹੋਈ ਅੰਦਰ, ਜੋ ਤੇਰੇ ਮੈਲ ਲੱਗੀ ਹੋਈ ਆ ਅੰਦਰ, ਉਹ ਉਤਰ ਸਕਦੀ ਹੈ। ਉਹ ਕਿਵੇਂ? ਉਹ ਗੁਰੂ ਪਿਆਰਿਓ, ਆਪਾਂ ਨੂੰ ਗੁਰੂ ਸਾਹਿਬ ਫੇਰ ਸਮਝਾਉਂਦੇ ਨੇ। ਦੇਖੋ, ਇੱਕ ਪੰਕਤੀ ਇੱਕ ਤੁਕ ਹੁੰਦੀ ਹੈ ਜੋ ਗੁਰੂ ਸਾਨੂੰ ਹਦਾਇਤ ਕਰਦੇ ਨੇ, ਔਰ ਅਗਲੀ ਪੰਕਤੀ ਦੇ ਅੰਦਰ ਗੁਰੂ ਉਹਦਾ ਇਲਾਜ ਦੱਸਦੇ ਨੇ ਕਿ ਹੁਣ ਆਹ ਇਲਾਜ ਆ। ਹੁਣ ਆਪਾਂ ਸਾਰੀ ਵਿਚਾਰ ਕੀਤੀ ਹੈ ਕਿ ਅਸੀਂ ਵਾਹਿਗੁਰੂ ਵਾਹਿਗੁਰੂ ਕਰਕੇ ਵੀ ਸਾਡੀ ਮੈਲ ਨਹੀਂ ਤਾਂ ਉਤਰੀ, ਪੜ੍ਹ ਕੇ ਵੀ ਨਹੀਂ ਉਤਰੀ, ਤੀਰਥਾਂ 'ਤੇ ਜਾ ਕੇ ਵੀ ਨਹੀਂ ਉਤਰੀ, ਸੰਗਤ ਦੀ ਸੇਵਾ ਕਰਕੇ ਨਹੀਂ ਉਤਰੀ, ਫਿਰ ਕਿਵੇਂ ਉਤਰੂਗੀ, ਕਿਵੇਂ? ਹੁਣ ਸਾਨੂੰ ਗੁਰੂ ਸਾਹਿਬ ਸਮਝਾਉਣਗੇ। ਉਹ ਤੋਂ ਬਾਅਦ ਆਪਾਂ ਜੋ ਇੰਨੇ ਕੁ ਵੀਡੀਓ ਪਾਵਾਂਗੇ ਗੁਰੂ ਪਿਆਰੇ, ਇੰਨੇ ਕੁ ਸੰਗਤ ਕਰਕੇ ਆਪਾਂ ਅਤੇ ਆਹ ਵਿਚਾਰ ਕਰ ਲਈਏ ਆਪਾਂ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਇੱਕੋ ਹੀ ਤਰੀਕਾ ਹੈ, ਉਹ ਅਪਣਾ ਲਾ। ਇੱਕ ਤਰੀਕਾ ਹੈ। ਕਿਹੜਾ ਤਰੀਕਾ ਹੈ? ਕੀ ਕਹਿ ਰਹੇ ਨੇ? ਹੇ ਮੇਰੇ ਮਨ, ਹੇ ਮਨਾ, ਕਿ ਹੇ ਭਾਈ, ਕਿ ਜਦੋਂ ਮਨੁੱਖ ਗੁਰੂ ਦੀ ਸ਼ਰਨ ਆਉਂਦਾ ਹੈ ਜਾਂ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਜਦੋਂ ਸ਼ਰਨ ਪੈ ਗਿਆ, ਜਦੋਂ ਆਪਣੇ ਆਪ ਨੂੰ ਉਹਨੇ ਅੰਦਰੋਂ ਹਉਮੈ ਹੰਕਾਰ ਮੈਂ ਮੇਰੀ ਕੱਢਤੀ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰਤਾ, ਫੇਰ ਕਹਿੰਦਾ ਤੇਰਾ ਮਨ ਪਵਿੱਤਰ ਹੋ ਜਾਏਗਾ, ਫਿਰ ਤੇਰੀ ਮਨ 'ਤੇ ਲੱਗੀ ਮੈਲ ਉਤਰੇਗੀ। ਆਓ ਪੰਕਤੀਆਂ ਰਾਹੀਂ ਪੜ੍ਹੀਏ ਗੁਰੂ ਸਾਹਿਬ ਕੀ ਕਹਿ ਰਹੇ ਨੇ। ਗੁਰੂ ਸਾਹਿਬ ਕਹਿ ਰਹੇ, ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਹੁਣ ਤਾਂ ਸਮਝ ਆਉਣੀ ਚਾਹੀਦੀ ਹੈ ਗੁਰੂ ਪਿਆਰੇ ਆਪਾਂ ਨੂੰ। ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਤਾਂ ਗੁਰੂ ਪਿਆਰਿਓ ਸਾਡਾ ਮਨ ਨਿਰਮਲ ਹੋਣਾ ਹੈ। ਤਾਂ ਇਸ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਗੁਰੂ ਪਿਆਰਿਓ, ਤਾਂ ਫਿਰ ਅਸੀਂ ਚੁਰਾਸੀ ਲੱਖ ਦੇ ਗੇੜ ਤੋਂ ਬਚ ਸਕਦੇ ਹਾਂ। ਨਹੀਂ ਤਾਂ ਗੁਰੂ ਪਿਆਰਿਓ ਗੁਰਬਾਣੀ ਕਹਿ ਰਿਹਾ ਕਿ ਨੰਗਾ ਆਇਆ ਨੰਗੋ ਜਾਸੀ, ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਸਾਣੇ, ਜਿਉ ਹਸਤੀ ਖਾਕ ਸਾਣੇ। ਫਿਰ ਹੁਣ ਪੜ੍ਹੀ ਜਾਓ, ਬਾਣੀ ਪੜ੍ਹੀ ਜਾਓ, ਸੇਵਾ ਕਰੀ ਜਾਓ, ਗੁਰੂ ਘਰ ਜਾਈ ਜਾਓ, ਤੀਰਥਾਂ 'ਤੇ ਜਾਈ ਜਾਓ, ਧਾਮਾਂ 'ਤੇ ਜਾਈ ਜਾਓ। ਕਹਿੰਦਾ ਫਿਰ ਹਾਥੀ ਵਾਲਾ ਕੰਮ ਕਰੋਗੇ, ਨਹਾ ਧੋ ਕੇ ਵੀ ਆਪਣੇ ਉੱਪਰ ਗੰਦ ਪਾ ਲੈਂਦਾ ਉਹ, ਆਪਣੇ ਉੱਪਰ ਗੰਦ। ਜੇ ਗੰਦ ਕਿਵੇਂ ਪੈਂਦਾ ਸਾਡੇ 'ਤੇ ਗੁਰੂ ਪਿਆਰਿਓ? ਜੇ ਅਸੀਂ ਬਾਣੀ ਪੜ੍ਹ ਕੇ ਪੰਜਾਂ ਬਾਣੀ ਨਿਤਨੇਮ ਕੀਤਾ ਘਰੇ, ਬੜੇ ਵਿਸਤਾਰ ਨਾਲ ਗੁਰੂ ਘਰ ਗਏ, ਦਰਸ਼ਨ ਕੀਤੇ, ਸੰਗਤ ਦੇ ਦਰਸ਼ਨ ਕੀਤੇ, ਔਰ ਫਿਰ ਅਸੀਂ ਨਿੰਦਿਆ ਚੁਗਲੀ 'ਚ ਫਸ ਗਏ, ਫਿਰ ਅਸੀਂ ਵੈਰ ਵਿਰੋਧ 'ਚ ਫਸ ਗਏ, ਫਿਰ ਅਸੀਂ ਫਿੱਕੇ ਬੋਲ ਬੋਲਣ ਲੱਗ ਗਏ, ਫਿਰ ਪਰਿਵਾਰ ਦੇ ਵਿੱਚ ਹੀ ਅਸੀਂ ਤੂੰ ਤੂੰ ਮੈਂ ਮੈਂ ਹੋਣੇ ਲੱਗ ਗਈ। ਤਾਂ ਗੁਰੂ ਪਿਆਰਿਓ ਫਿਰ ਗੁਰੂ ਸਾਹਿਬ ਕਹਿ ਰਹੇ ਨੇ, ਫਿਰ ਤੂੰ ਆਪਣੇ 'ਤੇ ਜਿਵੇਂ ਹਾਥੀ ਨਹੀਂ ਨਹਾ ਧੋ ਕੇ ਨਿਕਲਦਾ ਹੈ, ਮਿੱਟੀ ਭਰ ਕੇ ਸੁਣਨਾ, ਫਿਰ ਪਿੰਡੇ 'ਤੇ ਮਾਰਦਾ ਹੈ, ਕਦੇ ਵੀ ਉਹਦਾ ਪਿੰਡਾ ਸਾਫ਼ ਨਹੀਂ ਮਿਲਦਾ। ਇਸੇ ਕਰਕੇ ਅਸੀਂ ਮਨਮੁਖ ਹਾਂ, ਜੇ ਐਂ ਕਰਦੇ ਰਹੇ ਸਾਡੇ ਵੀ ਫਿਰ ਮੈਲ ਲੱਗਦੀ ਰਹਿਣੀ ਆ। ਮੇਰਾ ਮਾਲਕ ਤਰਸ ਕਰੇ ਕਿ ਤਰਸ ਕਰੇ ਸਾਡੇ 'ਤੇ, ਮਿਹਰ ਭਰਿਆ ਹੱਥ ਰੱਖੇ ਕਿ ਸਾਨੂੰ ਆਪਣੀ ਮੱਤ ਦੇਵੇ। ਗੁਰੂ ਪਿਆਰਿਓ, ਇੰਨੀਆਂ ਕੁ ਵਿਚਾਰਾਂ ਨੇ ਦਾਸ ਦੀਆਂ, ਇਹ ਸਮਝਣ ਦੀ ਗੁਰੂ ਪਿਆਰਿਓ ਦਾਸ ਕੋਈ ਆਪਣੇ ਕੋਲੋਂ ਕੋਈ ਕੁਛ ਨਹੀਂ ਸਮਝਾ ਰਿਹਾ, ਮੈਂ ਵੀ ਤੁਹਾਡੇ ਸੰਗਤ ਦੇ ਨਾਲ ਹੀ ਹਾਂ, ਪਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ, ਆਪਾਂ ਉਹਨਾਂ ਦੀ ਗੱਲ ਮੰਨਣੀ ਹੈ। ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਨਹੀਂ ਭਾਈ, ਤੂੰ ਆਹ ਕੋਸ਼ਿਸ਼ ਕਰ ਤਾਂ ਤੇਰੇ ਮਨ ਦੀ ਮੈਲ ਉਤਰੇਗੀ। ਇਹ ਸਭ ਕੁਛ ਉਹ ਕਿਵੇਂ ਉਤਰੇਗੀ? ਹਾਂ, ਇੱਕ ਵਿਚਾਰ ਜੀ ਹੋਰ ਆਪਾਂ ਕਰ ਲਈਏ ਥੋੜ੍ਹੀ ਜਿਹੀ ਇੱਕ ਮਿੰਟ ਦੀ, ਕਿ ਹੁਣ ਸਾਰੇ ਉਦਾਹਰਨਾਂ ਲੈ ਲਈਆਂ ਆਪਾਂ, ਇੱਕ ਉਦਾਹਰਨ ਨਹੀਂ ਲੈਤੀ ਕਿ ਸਾਡੀ ਮੈਲ ਕਿਵੇਂ ਉਤਰੇਗੀ। ਸਾਡੀ ਮੈਲ ਗੁਰੂ ਪਿਆਰਿਓ, ਅਸੀਂ ਸਾਰੇ ਉਪਰਾਲੇ ਕਰਨੇ ਆ, ਸਾਰੇ ਉੱਦਮ ਕਰਨੇ ਆ, ਸੇਵਾ ਤੋਂ ਲੈ ਕਰਕੇ ਗੁਰੂ ਘਰ ਜਾਣ ਤੱਕ, ਬਾਣੀ ਪੜ੍ਹਨ ਤੱਕ ਸਾਰਾ ਕੁਛ ਕਰਨਾ ਹੈ ਅਸੀਂ। ਪਰ ਜੇ ਮਨ ਦੀ ਮੈਲ ਸੱਚੀ ਤਾਰਨੀ ਆ, ਤੁਸੀਂ ਸੱਚਮੁੱਚ ਹੀ ਤਾਰਨੀ ਆ ਕਿ ਅਸੀਂ ਨਿਰਮਲ ਹੋਣਾ ਹੈ, ਉਹ ਹੈ ਸਾਨੂੰ ਇੱਕ ਮੰਤਰ ਦਿੱਤਾ ਹੈ ਗੁਰੂ ਸਾਹਿਬ ਨੇ, ਭਾਈ ਗੁਰਦਾਸ ਜੀ ਨੇ, ਕਿ ਵਾਹਿਗੁਰੂ ਗੁਰਮੰਤਰ ਹੈ ਜਪ ਹੋਵੇਂ ਖੋਈ। ਇਹਨੂੰ ਬੈਠੋ ਗੁਰੂ ਪਿਆਰੇ, ਚੌਂਕੜਾ ਮਾਰੋ, ਮੁਖ ਤੋਂ ਗੁਰੂ ਦੀ ਮੱਤ ਦੇ ਅਨੁਸਾਰ ਜਪ ਜਪੋ। ਜਿਵੇਂ ਚੌਥੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਸਿੱਖ ਗੁਰੂ ਮਨ ਭਾਵੇ। ਆਹ ਗੁਰੂ ਦੀ ਮੱਤ ਲੈ ਕੇ ਅਸੀਂ ਜਪੀਏ ਕਿਵੇਂ? ਵਾਹਿਗੁਰੂ ਵਾਹਿਗੁਰੂ। ਆਪਣੀ ਆਵਾਜ਼ ਨੂੰ ਆਪ ਸੁਣੀਏ ਔਰ ਚੌਂਕੜਾ ਲਾ ਕੇ ਗੁਰੂ ਪਿਆਰਿਓ ਨੇਤਰ ਬੰਦ ਕਰਨੇ ਤੋਂ ਬੰਦ ਕਰ ਲਓ, ਨਹੀਂ ਤਾਂ ਥੋੜ੍ਹੇ ਜਿਹੇ ਮੂੰਹ ਜੇ ਖੋਲ੍ਹ ਕੇ ਹਲਕੇ ਜੇ ਬਿਲਕੁਲ ਕਿਉਂਕਿ ਦਾਸ ਕਿਉਂ ਕਹਿ ਰਿਹਾ ਹਲਕੇ ਜਿਹੇ, ਕਿਉਂ ਅਸੀਂ ਪੂਰੇ ਬੰਦ ਕਰਾਂਗੇ ਤਾਂ ਕਈ ਸੰਗਤਾਂ ਬਿਲਕੁਲ ਜ਼ੋਰ ਲਾ ਦਿੰਦੀਆਂ ਨੇ, ਜਿਵੇਂ ਅੱਖਾਂ ਮੀਚ ਲੈਂਦੇ ਆਪਾਂ, ਐਂ ਨਹੀਂ, ਪੋਲੇ ਜਿਹੇ ਅਸੀਂ ਪਲਕਾਂ ਨੂੰ ਡਾਊਨ ਕਰਨਾ ਹੈ ਅਤੇ ਆਪਾਂ ਬੈਠ ਕੇ ਚੌਂਕੜਾ ਲਾ ਕੇ ਫਿਰ ਮੁਖ ਤੋਂ ਉਚਾਰਨਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਅਸੀਂ ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਜਿੰਨਾ ਵੀ ਘੰਟਾ, ਡੇਢ ਘੰਟਾ। ਵੈਸੇ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਆਪਾਂ ਪਹਿਲੇ ਵਿਚਾਰ ਲਿਆ ਕਿ ਸਾਸ ਗਰਾਸ, ਜਿੰਨੇ ਸਾਹ ਅਸੀਂ ਲੈਂਦੇ ਹਾਂ, ਜਿੰਨੇ ਅਸੀਂ ਸਾਹ ਲੈ ਕੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ, ਹਰ ਸਾਹ ਦੇ ਨਾਲ ਅਸੀਂ ਮਾਲਕ ਨੂੰ ਯਾਦ ਕਰਨਾ ਹੈ। ਗੁਰੂ ਸਾਹਿਬ ਕੋਈ ਸੀਮਾ ਨਹੀਂ ਇਹਦੀ ਕਿ ਘੰਟਾ, ਦੋ ਘੰਟੇ ਇੰਨਾ, ਇਹ ਤਾਂ ਇੱਕ ਸਾਡੇ ਮਨ ਨੂੰ ਟਿਕਾਉਣ ਵਾਲੀ ਗੱਲ ਹੈ ਕਿ ਸਾਡਾ ਮਨ ਟਿਕ ਜੇ, ਹੌਲੀ ਹੌਲੀ ਅਸੀਂ ਉਸ ਲਾਈਨ 'ਤੇ ਆ ਜਾਈਏ, ਤਾਂ ਅਸੀਂ ਕਹਿ ਦਿੰਦੇ ਹਾਂ ਕਿ ਇੰਨੇ ਦਿਨ ਭਾਈ, ਇੰਨੇ ਦਿਨ, ਇੰਨੇ ਦਿਨ ਆਹ ਕਰ ਲਾ। ਤਾਂ ਅਸੀਂ ਇਹ ਉਪਰਾਲਾ ਕਰੀਏ, ਉੱਦਮ ਕਰੀਏ ਕਿ ਹਰ ਸਵਾਸ ਦੇ ਨਾਲ ਅਸੀਂ ਮਾਲਕ ਨੂੰ ਯਾਦ ਕਰੀਏ, ਤਾਂ ਹੀ ਸਾਡਾ ਮਨ ਨਿਰਮਲ ਹੋ ਸਕਦਾ ਹੈ। ਨਹੀਂ ਤਾਂ ਗੁਰੂ ਪਿਆਰੇ, ਆਹ ਇੱਕ ਬਹੁਤ ਉੱਤਮ ਤਰੀਕਾ ਹੈ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਾਰਿਆਂ ਨਾਲੋਂ ਉੱਚਾ। ਇਹਦੇ ਵਿੱਚ ਹੀ ਹੈ ਸਭ ਕੁਝ, ਗਿਆਨ ਵੀ ਹੈ, ਬੁੱਧ ਵੀ ਹੈ, ਮੱਤ ਹੈ, ਸਾਰਾ ਕੁਛ ਇਹਦੇ ਵਿੱਚ ਹੈ। ਗੁਰੂ ਪਿਆਰੇ, ਆਓ ਆਪਾਂ ਫਿਰ ਭੁੱਲਾਂ ਬਖਸ਼ਾਈਏ ਮਾਲਕ ਤੋਂ, ਵਾਹਿਗੁਰੂ ਤੋਂ। ਮੇਰਾ ਮਾਲਕ ਬਖਸ਼ਣਹਾਰ ਹੈ। ਬਾਣੀ ਪੜ੍ਹਦਿਆਂ ਅਨੇਕ ਪ੍ਰਕਾਰ ਦੀਆਂ ਲਗਾ ਮਾਤਰਾ ਭੁੱਲਾਂ ਅੱਗੇ ਪਿੱਛੇ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰ ਹੈ ਔਰ ਸਤਿਗੁਰ ਦੀ ਸੰਗਤ ਬਖਸ਼ਣਹਾਰ ਹੈ। ਬਖਸ਼ ਦੇਣਾ ਗੁਰੂ ਪਿਆਰਿਓ, ਬਹੁਤ ਗਲਤੀਆਂ ਹੁੰਦੀਆਂ ਨੇ। ਜੋ ਗਲਤੀ ਹੋ ਵੀ ਗਈ, ਵਿੱਚੋਂ ਵੀ ਲਗਾ ਮਾਤਰਾ ਅੱਗੇ ਪਿੱਛੇ ਲੱਗ ਗਈ, ਉਹਨੂੰ ਜੋ ਸੂਝਵਾਨ ਗੁਰਮੁਖ ਉਹ ਆਪ ਹੀ ਪੂਰਾ ਕਰ ਲੈਣਾ। ਗੁਰੂ ਪਿਆਰਿਓ, ਭੁੱਲਾਂ ਬਖਸ਼ਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।